ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਅੱਠ ਅੰਗ ਯੋਗ ਦੇ। ਚਿੱਤ ਦੀਆਂ ਬਿਰਤੀਆਂ ਦੇ ਰੋਕਣ ਦਾ ਨਾਉ ਯੋਗ ਹੈ, ਜਿਸ ਦੇ ਅਭਿਆਸ ਦਾ ਫਲ ਪੰਜ ਕਲੇਸ਼ਾਂ ਦੀ ਨਿਵਰਤੀ ਹੈ। ਪਤੰਜਲੀ ਆਦਿਕ ਰਿਸ਼ੀਆਂ ਨੇ ਯੋਗ ਦੇ ਅੱਠ ਅੰਗ ਵਰਣਨ ਕੀਤੇ ਹਨ, ਜਿਨ੍ਹਾਂ ਦੇ ਇਹ ਨਾਮ ਹਨ: ਯਮ, ਨਿਯਮ, ਆਸਣ, ਚੌਥਾ ਪ੍ਰਾਣਾਯਾਮ, ਪੰਜਵਾਂ ਪ੍ਰਤਿਆਹਾਰ, ਜਹਾਰ, ਧਾ ਛੇਵਾਂ ਧਾਰਨਾ, ਸੱਤਵਾਂ ਧਿਆਨ, ਅੱਠਵਾਂ ਸਮਾਧੀ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਯਮ: ਅਹਿੰਸਾ, ਸਤਜ, ਪਰ ਧਨ ਪਰ ਇਸਤਰੀ ਦਾ ਤਿਆਗ, ਨਿਮਰਤਾ, ਧੀਰਜ। ਦੂਜਾ ਨਿਯਮ: ਪਵਿੱਤਰਤਾ, ਸੰਤੋਖ, ਤਪ, ਵਿਦਯਾ, ਅਭਿਆਸ, ਹੋਮ, ਦਾਨ, ਸਰਾਪ। ਤੀਜਾ ਆਸਣ। ਯੋਗੀਆਂ ਨੇ ਚੁਰਾਸੀ ਲੱਖ ਜੀਵਾਂ ਦੀ ਬੈਠਕ ਵਿੱਚੋਂ ਚੁਣੇ ਕੇ ਚੁਰਾਸੀ ਆਸਣ ਪੁਸਤਕਾਂ ਵਿੱਚ ਲਿਖੇ ਹਨ, ਯਥਾ: ਕੁਰਮਾਸਨ, ਸਜੂਰਾਸਨ, ਮੰਡੂਕਾਸਨ, ਹਸਾਸਨ, ਵੀਰਾਸਨ ਆਦਿਕ। ਪਰ ਅਭਿਆਸੀ ਵਾਸਤੇ ਸਿੱਧਾਸਨ ਅਤੇ ਪਦਮਾਸਨ ਇਹ ਦੋ ਹੀ ਸ਼੍ਰੋਮਣੀ ਮੰਨੇ ਹਨ। ਸਿੱਧਾਸਨ। ਗੁਦਾ ਅੰਗ ਲਿੰਗ ਦੇ ਵਿਚਕਾਰ ਜੋ ਨਾੜੀ ਹੈ, ਉਸ ਨੂੰ ਖੱਬੇ ਪੈਰ ਦੀ ਅੱਡੀ ਨਾਲ ਦਬਾਉਣਾ, ਸੱਜੇ ਪੈਰ ਦੀ ਅੱਡੀ ਪੇਡੂ ਉੱਤੇ ਰੱਖਣੀ। ਦੋਹਾਂ ਪੈਰਾਂ ਦੇ ਅੰਗੂਠੇ ਲੱਤਾਂ ਹੇਠਾਂ ਲੁਕੋ ਲੈਣੇ। ਛਾਤੀ 'ਚੋਂ ਚਾਰ ਉਂਗਲਾਂ ਦੀ ਵਿੱਥ ਰੱਖ ਕੇ ਠੋਡੀ ਨੂੰ ਅਚਲ ਕਰਨਾ। ਨੇਤਰਾਂ ਦੀ ਟਕ ਪੋਹਾਂ ਦੇ ਮੱਧ ਟਿਕਾਉਣੀ। ਤਲੀਆਂ ਉੱਤੇ ਨੂੰ ਕਰਕੇ ਦੋਵੇਂ ਹੱਥ ਪੱਟਾਂ ਉੱਪਰ ਅਡੋਲ ਰੱਖਣੇ। ਪਦਮਾਸਨ ਪਦਮਾਸਨ। ਖੱਬੇ ਪੱਟ ਉੱਤੇ ਸੱਜੇ ਪੈਰ ਅਰ ਸੱਜੇ ਉੱਪਰ ਖੱਬੇ ਪੈਰ ਰੱਖਣਾ। ਸੱਜੀ ਬਾਂਹ ਪਿੱਠ ਪਿੱਛੇ ਲਿਜਾ ਕੇ ਸੱਜੇ ਪੈਰ ਦਾ ਅੰਗੂਠਾ ਪਰ ਖੱਬੀ ਬਾਂਹ ਲਿਆ ਕੇ ਖੱਬੇ ਪੈਰ ਦਾ ਅੰਗੂਠਾ ਫੜਨਾ। ਠੋਡੀ ਛਾਤੀ ਨਾਲ ਲਾ ਕੇ ਨੇਤਰਾਂ ਦੀ ਟਕ ਟਕ ਦੀ ਨੋਕ ਉੱਤੇ ਠਹਿਰਾਉਣਾ।
ਪ੍ਰਾਣਾਯਾਮ। ਸਵਾਸਾਂ ਦੀ ਗਤੀ ਨੂੰ ਠਹਿਰਾਉਣ ਦਾ ਨਾਂ ਪ੍ਰਾਣਾਯਾਮ ਹੈ। ਯੋਗੀਆਂ ਨੇ ਸਰੀਰ ਵਿੱਚ ਬਹੱਤਰ ਹਜ਼ਾਰ ਨਾੜੀਆਂ ਮੰਨੀਆਂ ਹਨ, ਜਿਨ੍ਹਾਂ ਵਿੱਚੋਂ ਦਸ ਨਾੜੀਆਂ ਪ੍ਰਾਣ ਅਭਿਆਸ ਦੀ ਸਹਾਇਤਾ ਲਿਖੀਆਂ ਹਨ। ਯਥਾ ਨੱਕ ਦੇ ਖੱਬੇ ਪਾਸੇ ਈੜਾ, ਸੱਜੇ ਪਾਸੇ ਪਿੰਗਲਾ, ਦੋਹਾਂ ਦੇ ਮੱਧ ਸੂਖਮਨਾ। ਸੂਖਮਨਾ ਖੱਬੇ ਨੇਤਰ ਵਿੱਚ ਗੰਧਾਰੀ, ਸੱਜੇ ਵਿੱਚ ਹਸਤੀ, ਜੀਭਾ ਸੱਜੇ ਕੰਨ ਵਿੱਚ ਪੁਸ਼ਾ, ਖੱਬੇ ਵਿੱਚ ਜਸ ਸਿਰਨੀ, ਮੁਖ ਵਿੱਚ ਅਲੰਬੂਸਾ, ਲਿੰਗ ਵਿੱਚ ਕੁਹਰ, ਗੁਦਾ ਵਿੱਚ ਸ਼ੰਖਨੀ ਨਾੜੀ ਹੈ। ਪ੍ਰਾਣਾਯਾਮ ਦੇ ਕਠਿਨ ਪ੍ਰਕਾਰ ਦੇ ਬੇਅੰਤ ਹਨ, ਪਰ ਮੁੱਖ ਦੇ ਕਹੇ ਹਨ, ਅਰਥਾਤ ਚੰਦਾਰਗ ਅਰ ਸੁਰਜਾਗ। ਪ੍ਰਾਣਾਯਾਮ ਪਹਿਲਾ ਇਉਂ ਹੈ ਕਿ ਈੜਾ ਦੇ ਰਸਤੇ ਬਾਰਾਂ ਬੇਰ ਓਂਕਾਰ ਜਪ ਕਰਕੇ ਸਨੇ ਸਨੇ ਸਵਾਸਾਂ ਅੰਦਰ ਖਿੱਚਣਾ, ਪੂਰਕ ਪੂਰਕ ਕਰਨਾ। ਸੋਲਾਂ ਬੇਰ ਓਂਕਾਰ ਦੇ ਜਾਪ ਸਾਥ ਸਵਾਸਾਂ ਨੂੰ ਠਹਿਰਾਉਣਾ, ਕੁੰਭਕ ਕਰਨਾ ਅਰ ਦਸ ਬੇਰ ਓਂ ਜਪ ਸਾਥ ਸਾਸ ਬਾਹਰ ਛੱਡਣੇ, ਅਰਥਾਤ ਰੇਚਕ ਕਰਨਾ। ਦੂਜਾ ਸਰਜਾਮ ਹੈ। ਪ੍ਰਾਣਾਯਾਮ ਪਿੰਗਲਾ ਦੇ ਰਸਤੇ ਚੰਦਰਾ ਚੰਦਰਾਗਰ ਰੀਤੀ ਅਨੁਸਾਰ ਪੂਰਕ ਕਰਕੇ ਕੁੰਭਕ ਪਿੱਛੋਂ ਈੜਾ ਦੁਬਾਰਾ ਰੇਚਕ ਕਰਨਾ। ਫਿਰ ਇਸ ਅਭਿਆਸ ਨੂੰ ਵਧਾਉਂਦੇ ਹੋਏ ਛੱਤੀ ਵਾਰ ਪੂਰਕ, ਅਠਤਾਲੀ ਵਾਰ ਓਂ ਜਪ ਸਹਿਤ ਕੁੰਭਕ ਔਰ ਤੀਹ ਵਾਰ ਓਂਕਾਰ ਸਿਮਰਨ ਕਰਕੇ ਰੇਚਕ ਕਰਨਾ। ਪ੍ਰਾਣਾਯਾਮ ਦੇ ਬਲ ਕਰਕੇ ਭੁਜੰਗਮਾ ਨਾੜੀ, ਜਿਸ ਨੇ ਸੂਖਮਨਾ ਦਾ ਦਰਵਾਜ਼ਾ ਕਿਵਾੜ ਰੂਪ ਹੋ ਕੇ ਬੰਦ ਕੀਤਾ ਹੋਇਆ ਹੈ, ਪਰੇ ਹਟ ਜਾਂਦੀ ਹੈ ਅਰ ਸੂਖਮਨਾ ਦੁਆਰਾ ਦਸਮ ਦਵਾਰ ਵਿੱਚ ਪ੍ਰਾਣ ਦੀ ਗਤੀ ਹੁੰਦੀ ਹੈ। ਇਸ ਕਸ਼ਟ ਸਾਧਜ ਪ੍ਰਾਣਾਯਾਮ ਤੋਂ ਸੁੱਟ ਇੱਕ ਹਿੱਸਾ ਪ੍ਰਾਣਾਯਾਮ ਹੈ, ਜਿਸ ਦੀ ਰੀਤੀ ਐਸੀ ਹੈ: ਇਕਾਗਰ ਮਨ ਹੋ ਕੇ ਸਵਾਸਾਂ ਦੇ ਬਾਹਰ ਜਾਣ ਪਰ ਹਾਂ ਦਾ ਅਰ ਅੰਦਰ ਆਉਣ ਪਰ ਸਾਹ ਦਾ ਸਿਮਰਨ ਕਰਨਾ। ਇਸ ਤਰ੍ਹਾਂ ਸੱਠ ਘੜੀ ਵਿੱਚ ਇੱਕੀ ਹਜ਼ਾਰ ਛੇ ਸੌ ਵਾਰ ਜਪ ਹੁੰਦਾ ਹੈ। ਇਸੇ ਦਾ ਨਾਂ ਜਪ ਜਪਾ ਜਾਪ ਅਥਵਾ ਜਪਾ ਯਾਤਰੀ ਹੈ।
ਪ੍ਰਤਿਆਹਾਰ, ਸ਼ਬਦ, ਸਰਪ, ਰੂਪ, ਰਸ, ਗੰਧ ਤੇ ਇੰਦਰੀਆਂ ਦੇ ਵੇਗ ਨੂੰ ਵਰਜ ਕੇ ਆਤਮਾ ਵਿਚਾਰ ਵਿੱਚ ਮਨ ਜੋੜਨ ਦਾ ਨਾਮ ਪ੍ਰਤਿਆਹਾਰ ਹੈ। ਧਾਰਨਾ, ਚਿੱਤ ਨੂੰ ਇਕਾਗਰ ਕਰਨਾ ਅਰ ਕਿਸੇ ਖਾਸ ਸਥਾਨ ਔਰ ਵਸਤੂ ਵਿੱਚ ਜੋੜਨਾ। ਧਿਆਨ, ਜੀਅ ਨੂੰ ਛੱਡ ਕੇ ਹੋਰ ਵੱਲ ਚਿੱਤ ਨਾ ਜਾਣ ਜਾਣਾ। ਸਮਾਧੀ, ਸਾਰੇ ਸੰਕਲਪ ਮਿਟਾ ਕੇ ਜੇਦ ਵਿੱਚ ਬਿਰਤੀ ਦਾ ਲਵਲੀਨ ਹੋਣਾ ਅਰ ਉਸ ਦਾ ਸੁਖੀਅਤ ਭਾਸ਼ਣਾ ਸਮਾਧੀ ਕਹੀ ਜਾਂਦੀ ਹੈ। ਗੁਰੂ ਸਾਹਿਬ ਹਨ ਯੋਗ ਅਤੇ ਯੋਗ ਦੇ ਭੇਖ ਨੂੰ ਕਸ਼ਟਦਾਇਕ ਦੱਸਦੇ ਹੋਏ ਸਹਿਜ ਯੋਗ ਦਾ ਉਪਦੇਸ਼ ਦਿੰਦੇ ਹਨ, ਜਿਸ ਦੇ ਅਭਿਆਸ ਨਾਲ ਪਰਮਾਤਮ ਸਿੱਧੀ ਹੁੰਦੀ ਹੈ। ਜਥਾ ਗੁਰਵਾਕ। ਉਲਟ ਪਵਨ ਚਕਰ ਖੁੱਟ ਭੇਦੇ, ਸੁਰਤ ਸੁਨ ਅਨੁਰਾਗੀ। ਆਵੇ ਨਾ ਜਾਏ ਮਰੇ ਨਾ ਜੀਵੇ, ਤਾਸ ਖੋਜੂ ਬੈਰਾਗੀ। ਆਸਣ ਸਿੱਧ ਸਿੱਖਿਆ ਤੇਰੇ, ਮਨ ਮੰਗੇ ਰਿੱਧ ਸਿੱਧ ਚੇਟਕ ਚੇਟਕੀਆਂ। ਤ੍ਰਿਪਤ ਸੰਤੋਖ ਮਨ ਸ਼ਾਂਤ ਨ ਆਵੇ, ਮਿਲ ਸਾਧੂ ਤ੍ਰਿਪਤ ਹਰਿ ਨਾਮ ਸਿੱਧ ਪਾਇਆ। ਸੋ ਸਾਨੂੰ ਸਦਾ ਹੀ ਮਨ ਵਿੱਚੋਂ ਹਠ ਯੋਗ ਤਿਆਗ ਕੇ ਸਾਧ ਸੰਗਤ ਵਿੱਚ ਪੁੱਜ ਕੇ ਸਹਿਜ ਯੋਗ ਦੀ ਪ੍ਰਾਪਤੀ ਕਰਨੀ ਚਾਹੀਦੀ ਹੈ। ਵਿੱਚ ਜੋਗੀ ਜਨ ਮਨ ਸੰਦੇ ਵੇਗ ਤਾਈਂ ਰੋਕਣੇ ਨੂੰ ਕਰਦੇ ਨੇ ਯੋਗ ਸਦਾ ਬਿਰਤੀ ਟਿਕਾ ਟਿਕਾਈਏ। ਜਮ ਤੇ ਨ ਜਮ ਆਸਣ ਪਰਜਮ ਪ੍ਰਤਿਆਹਾਰ। ਧਾਰਨਾ ਧਿਆਨ ਵਿੱਚ ਪੁੱਜਦੇ ਨੇ ਜਾਈ ਕੇ, ਲਾਵੰਦੇ ਸਮਾਧ ਸਦਾ ਧੀਜ ਵਿੱਚ ਲੀਨ ਹੋ ਕੇ। ਸਖਜਾਤ ਜਾਣ ਮਨ ਰਿੱਧਾ ਵਿਗਸ ਵਿਗਸਾਈ ਕੇ। ਹਠ ਯੋਗ ਛੱਡ ਗੁਰੂ ਸਾਹਿਬ ਯੋਗ ਦੱਸਿਆ ਹੈ, ਸਹਿਜ ਯੋਗ ਭਗਤ ਕਰੇ ਮਨ ਨੂੰ ਟਿਕਾਈ ਕੇ। ਇੱਥੋਂ ਸਮਾਪਤ ਕਰਦੇ ਹਾਂ।